ਅੱਜ ਹੁਸ਼ਿਆਰਪੁਰ ਨਗਰ ਨਿਗਮ 'ਚ ਸੀਵਰਮੈਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਨਿਗਮ ਅਤੇ ਪੰਜਾਬ ਸਰਕਾਰ ਵਿਰੁੱਧ ਜ਼ੋਰਦਾਰ ਰੋਸ ਪ੍ਰਦਰਸ਼ਨ ਕਰਦਿਆਂ ਹੋਇਆਂ ਸਰਕਾਰ ਦਾ ਜੰਮ ਕੇ ਪਿੱਟ ਸਿਆਪਾ ਕੀਤਾ। ਇਸ ਮੌਕੇ ਮੇਅਰ ਸੁਰਿੰਦਰ ਸ਼ਿੰਦਾ ਦੇ ਕਮਰੇ ਬਾਹਰ ਬੈਠੇ ਸੀਵਰਮੈਨਾਂ ਵੱਲੋਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵਿਰੁੱਧ ਵੀ ਰੱਜ ਕੇ ਭੜਾਸ ਕੱਢੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਸੀਵਰਮੈਨਾਂ ਨੇ ਕਿਹਾ ਕਿ ਉਹ ਪਿਛਲੇ ਕਈ ਸਾਲਾਂ ਤੋਂ ਨਗਰ ਨਿਗਮ 'ਚ ਕੰਮ ਕਰ ਰਹੇ ਨੇ, ਪਰੰਤੂ ਅੱਜ ਤੱਕ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਨੇ ਸਾਨੂੰ ਪੱਕਾ ਤਾਂ ਕੀ ਕਰਨਾ, ਬਲਕਿ ਸਾਡੀਆਂ ਤਨਖਾਹਾਂ 'ਚ ਵੀ ਵਾਧਾ ਨਹੀਂ ਕੀਤਾ। ਉਹਨਾਂ ਕਿਹਾ ਕਿ ਅੱਜ ਦੇ ਮਹਿੰਗਾਈ ਭਰੇ ਜ਼ਮਾਨੇ 'ਚ ਥੋੜ੍ਹੀਆਂ ਜਿਹੀਆਂ ਤਨਖਾਹਾਂ ਨਾਲ ਗੁਜ਼ਾਰਾ ਕਰਨਾ ਬੇਹੱਦ ਔਖਾ ਹੋਇਆ ਪਿਆ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਭਾਈ ਚੇਤਨ।
ਇਹ ਕਿਹੜੀ ਜਗ੍ਹਾ ਬੈਠੇ ਹੋ ਇਸ ਟਾਈਮ?
ਆਪਾਂ ਨਗਰ ਨਿਗਮ ਦਫ਼ਤਰ 'ਚ।
ਕੀ ਅੱਜ ਕਾਰਨ ਆ ਤੁਸੀਂ ਨਾਅਰੇਬਾਜ਼ੀ ਕੀਤੀ ਹੈ?
ਭਾਜੀ, ਨਾਅਰੇਬਾਜ਼ੀ ਤਾਂ ਕੀਤੀ ਆ, ਇਹ ਸਾਡੀ ਸੁਣਵਾਈ ਨਹੀਂ ਕਰਦੇ ਦਫ਼ਤਰ ਦਾ ਕੋਈ ਵੀ। ਮੇਅਰ ਸਾਹਿਬ ਤੋਂ ਆਪਾਂ ਕਈ ਵਾਰ ਆਏ ਆ ਵੀ ਸਾਨੂੰ ਪੱਕੇ ਕੀਤਾ ਜਾਵੇ ਜਾਂ ਸੈਲਰੀਆਂ ਸਾਡੀ ਦਸ ਹਜ਼ਾਰ ਆ, ਜਿਹ 'ਚ ਤੇਲ ਖਰਚਾ ਵੀ ਨਹੀਂ ਪੂਰਾ ਹੁੰਦਾ। ਦਸ ਹਜ਼ਾਰ ਰੁਪਈਆ ਹੀ ਦੱਸਣ ਲੱਗੇ ਵੀ ਸ਼ਰਮ ਆਉਂਦੀ ਆ। ਕਿਸੇ ਸ਼- ਆਪਣੇ ਹੁਸ਼ਿਆਰਪੁਰ ਤੋਂ ਇਲਾਵਾ ਜਿੰਨੀਆਂ ਸਿਟੀਆਂ ਵਾ, ਹਰੇਕ ਥਾਂ 'ਤੇ ਸੀਵਰਮੈਨ ਪੱਕਾ ਵਾ, ਕਿਤੇ ਵੀ ਕੱਚਾ ਨਹੀਂ ਸੀਵਰਮੈਨ ਹੈਗਾ। ਇੱਕ ਆਪਣਾ ਹੁਸ਼ਿਆਰਪੁਰ ਇੱਦਾਂ ਦਾ ਵਾ, ਹੁਸ਼ਿਆਰਪੁਰ ਇੱਦਾਂ ਦਾ ਵਾ ਜਿਹਨੂੰ ਆਪਾਂ ਕਹਿੰਦੇ ਵੀ ਬਹੁਤ ਵਧੀਆ ਵਾ ਆਪਣਾ ਸ਼ਹਿਰ, ਉਹਦੇ ਵਿੱਚ ਸੀਵਰਮੈਨ ਕੋਈ ਪੱਕਾ ਨਹੀਂ ਹੈਗਾ, ਜਿਹਨੂੰ ਕਹਿੰਦੇ ਕੋਈ ਵੀ ਕੰਮ ਆਪਣੇ ਕੋਲ ਲੈਂਦੇ ਆ ਖਿੱਚ ਕੇ।
ਟੋਟਲ ਕਿੰਨੇ ਮੁਲਾਜ਼ਮ ਆ ਤੁਸੀਂ?
ਆਪਣੇ ਸੀਵਰਮੈਨ ਭਾਈ ਉਨਤਾਲੀ ਆ, ਉਨਤਾਲੀ।
ਉਨਤਾਲੀ ਦੇ ਉਨਤਾਲੀ ਕੱਚੇ ਆ?
ਸਾਰੇ ਹੀ।
ਤੇ ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਭਾਈ ਆ ਜਿੱਦਾਂ ਭਾਈ ਹੁਣੇ ਆਪਣੇ ਵੱਡੇ ਆ, ਇਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਆ। ਸਾਡੇ ਵਰਗੇ ਹੈਗੇ ਦਸ ਦਸ ਸਾਲ ਵਾਲੇ ਵੀ ਹੈਗੇ ਆ, ਮਤਲਬ ਕੱਚੇ ਚੱਲ ਰਹੇ ਆ।
ਕੀ ਕਹਿੰਦੇ ਜਦੋਂ ਤੁਸੀਂ ਦੱਸ ਰਹੇ ਸੀ ਮੰਤਰੀ ਨਾਲ ਗੱਲ ਕਰਨ ਜਾਂਦੇ ਤਾਂ ਮੰਤਰੀ
ਕਹਿੰਦੇ ਟਾਈਮ ਹੈ ਨਹੀਂ ਸਾਡੇ ਕੋਲ।
ਕੌਣ ਕਹਿੰਦਾ ਇਹ ਗੱਲ?
ਇਹ ਆਪਣੇ ਜਿੰਪਾ ਜੀ।
ਕੀ ਕਹਿੰਦੇ ਆ?
ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ ਹੱਲੇ।
ਕਿਸ ਚੀਜ਼ ਦਾ ਟਾਈਮ ਹੈ?
ਤੁਹਾਨੂੰ ਮਿਲਣ ਦਾ।
ਕਿੱਧਰ ਵਿਅਸਤ ਪਏ ਹੋ, ਦੱਸਦੇ ਨਹੀਂ ਕੁਛ?
ਨਹੀਂ, ਕੁਛ ਵੀ ਨਹੀਂ, ਉਹ ਕਹਿੰਦੇ ਬਸ ਸੋਚਾਂਗੇ ਤੁਹਾਡੇ ਬਾਰੇ।
ਕਿੰਨੀ ਵਾਰ ਆਸ਼ਵਾਸਨ ਦਿੱਤਾ?
ਅਸੀਂ ਭਾਈ ਘੱਟੋ ਘੱਟ ਜਿੰਪਾ ਜੀ ਕੋ ਮੇਰੇ ਖਿਆਲ ਨਾਲ ਵੀ ਛੇ ਵਾਰੀ ਮਿਲਿਆ, ਛੇ ਜ਼ਿਆਦਾ ਹੀ, ਤਕਰੀਬਨ ਜ਼ਿਆਦਾ ਹੀ। ਜੇ ਕੋਠੀ ਚਲ ਜਾਓ, ਅਗਲੇ ਕਹਿੰਦੇ ਸਾਡੇ ਕੋਲ ਤਾਂ ਟਾਈਮ ਹੈ ਨਹੀਂ ਤੁਹਾਡੇ ਵਾਸਤੇ, ਹੱਲੇ ਤਾਂ ਮੀਟਿੰਗ 'ਚ ਹੀ ਚੱਲ ਰਹੇ ਆ।
ਪਹਿਲਾਂ ਤੁਹਾਡੀਆਂ ਗੱਲਾਂ ਸੁਣਦੇ ਸੀ ਜਦੋਂ ਮੰਤਰੀ ਬਣੀ ਸੀ ਸਰਕਾਰ?
ਹਾਂਜੀ ਜਦੋਂ ਭਾਈ ਇਹ ਉਹ ਆਪਾਂ ਜਿਵੇਂ ਐਮਸੀ ਸੀਗੇ, ਉਸ ਵੇਲੇ ਬਵੰਜਾ ਦਿਨ ਦੀ ਹੜਤਾਲ ਕੀਤੀ ਸੀ ਦਫ਼ਤਰ ਦੇ ਵਿੱਚ ਦੀ। ਇੱਥੇ ਦੀ ਗੱਲ ਆ, ਆਪਾਂ ਉੱਥੇ ਬੈਠੇ ਪਏ ਸੀ ਉਹ ਗੱਬੇ। ਉਸ ਵੇਲੇ ਮੰਤਰੀ ਅ, ਆਪਣੇ ਐਮਸੀ ਸਾਹਿਬ ਸੀਗੇ ਉਹ, ਉਸ ਵੇਲੇ ਆਏ, ਸਾਨੂੰ ਕਹਿੰਦੇ ਸੀ ਵੀ ਮਤਲਬ ਸਾਨੂੰ ਵੋਟਾਂ ਪਾਓ, ਮੈਂ ਮੰਤਰੀ ਬਣੂੰਗਾ, ਤੁਹਾਡੀ ਪਹਿਲੇ ਆਧਾਰ 'ਤੇ ਕੰਮ ਹੋਊਗਾ, ਤੁਹਾਡੇ ਪੱਕੇ ਪਹਿਲੇ ਆਧਾਰ 'ਤੇ ਕਰ- ਕਰਵਾਇਆ ਜਾਊਗਾ। ਵੀ ਹੁਣ ਚੱਲ ਜਾਓ, ਹੁਣ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਮੈਂ ਹੜਤਾਲ ਦੇ ਵਿੱਚ ਬੈਠਾ ਸੀ।
ਕੀ ਲੱਗਦਾ ਵਾ, ਵੋਟਾਂ ਲੈਣ ਤੱਕ ਹੀ ਸੀਮਤ ਸੀ ਮੰਤਰੀ?
ਬਸ ਆਪਾਂ ਇਹੀ ਸੋਚਦੇ ਹਾਂ। ਫਿਰ ਭਾਈ ਵੋਟਾਂ ਵੀ ਤੁਹਾਨੂੰ ਮੈਂ ਦੱਸਾਂ ਜੀ, ਇਹ ਸੋਚਦੇ ਆ ਨਾ ਵੀ ਮੁਲਾਜ਼ਮ ਉਨਤਾਲੀ ਆ ਤੇ ਮੁਲਾਜ਼ਮ ਉਨਤਾਲੀ ਆ, ਇਹ ਨਹੀਂ ਮਤਲਬ ਵੀ ਉਨਤਾਲੀ ਆ, ਉਹਨਾਂ ਦਾ ਪਰਿਵਾਰ ਦੇਖੋ ਪਿੱਛੇ, ਮੁਲਾਜ਼ਮ ਦੇਖੋ ਤੇ ਵੋਟਾਂ ਦੇਖੋ ਕਿੰਨੀਆਂ ਵਾ।
ਤੁਹਾਨੂੰ ਸੀਵਰ ਦੇ ਵਿੱਚ ਵੀ ਉਤਾਰ ਦਿੱਤਾ ਜਾਂਦਾ, ਜਦ ਕਿ ਹਾਈ ਕੋਰਟ ਤੋਂ ਵੀ ਆਰਡਰ ਹੈ।
ਨਹੀਂ ਭਾਈ, ਜਦੋਂ ਜਦੋਂ ਹਾਈ ਕੋਰਟ ਦੇ ਆਰਡਰ ਹੋਏ ਆ, ਉਸ ਤੋਂ ਬਾਅਦ ਵੜਨਾ ਬੰਦ ਹੋਇਆ ਵਾ।
ਉਤਾਰ ਨਹੀਂ ਸਕਦੇ।
ਉਸ ਤੋਂ ਪਹਿਲਾਂ ਜਦੋਂ ਅਸੀਂ ਲੱਗੇ ਆ, ਤਕਰੀਬਨ ਦੋ ਦੋ ਤਿੰਨ ਤਿੰਨ ਸਾਲ ਅਸੀਂ ਸੀਵਰ ਦੇ ਵਿੱਚ ਹੀ ਰਹੇ ਆ, ਬਾਹਰ ਨਿਕਲ ਕੇ ਦੇਖਿਆ ਨਹੀਂ। ਹਾਈ ਕੋਰਟ ਦੇ ਆਰਡਰ ਹੋਣ ਤੋਂ ਬਾਅਦ ਬੰਦ ਹੋਇਆ ਵਾ ਵਿੱਚ ਵੜਨਾ।
ਕਿਆ ਨਾਮ ਹੈ ਜੀ ਤੁਹਾਡਾ?
ਨਰੇਸ਼ ਕੁਮਾਰ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ?
ਮੈਨੂੰ ਭਾਈ ਵੀਹ ਪੱਚੀ ਸਾਲ ਹੋ ਗਏ।
ਤੇ ਕਿੱਦਾਂ ਘਰਾਂ ਦੇ ਗੁਜ਼ਾਰੇ ਹੁੰਦੇ ਦਸ ਹਜ਼ਾਰ ਤਨਖਾਹ?
ਬਹੁਤ ਔਖਾ ਜੀ।
ਬਹੁਤ ਜ਼ਿਆਦਾ ਔਖਾ ਆ, ਕੋਈ ਇੰਨਾ ਸਾਡਾ ਕੋਈ ਹੈ ਹੀ ਨਹੀਂ, ਬੈਨੀਫਿਟ ਹੈ ਨਹੀਂ ਇਹ 'ਚ।
ਤਾਂ ਹੁਣ ਸਰਕਾਰ ਤੋਂ ਬਹੁਤ ਉਮੀਦਾਂ ਸੀਗੀਆਂ, ਕਹਿੰਦੇ ਸੀ ਮਨਜਿੰਪਾ ਜੀ ਵੀ ਤੁਸੀਂ ਦੱਸ ਰਹੇ, ਕਹਿੰਦੇ ਕਿ ਤੁਹਾਡੇ ਬਾਰੇ ਸੋਚਾਂਗੇ, ਹੁਣ ਮੀਟਿੰਗ ਨੂੰ ਵੀ ਨਹੀਂ ਟਾਈਮ ਦਿੰਦੇ।
ਨਹੀਂ, ਕੁਛ ਨਹੀਂ ਹੋ ਰਿਹਾ ਜੀ, ਕੋਈ ਮੁੱਦਾ ਨਹੀਂ ਹੋ ਰਿਹਾ ਸਾਡੇ
ਤੇ ਹੁਣ ਅੱਜ ਹੜਤਾਲ ਤੇ ਬੈਠੇ ਹੋ, ਇੱਕ ਦਿਨ ਦੀ ਹੜਤਾਲ ਹੈ ਕਿ ਪੱਕੀ?
ਨਹੀਂ ਭਾਈ, ਅੱਜ ਤਾਂ ਸਿਰਫ
ਨਹੀਂ ਜੀ। ਮੰਗ ਪੱਤਰ ਦੇਣਾ ਜੀ ਅਸੀਂ ਅੱਜ ਹੜਤਾਲ ਦਾ ਕਮਿਸ਼ਨਰ ਮੈਡਮ ਨੂੰ।
ਹੜਤਾਲ ਦਾ।
ਮੰਗਾਂ ਕੀ ਹੈ ਜੀ ਆਪਣੀ?
ਮੰਗਾਂ ਸਾਨੂੰ ਪਹਿਲ ਦੇ ਤੌਰ ਤੇ ਪੱਕਾ ਕੀਤਾ ਜਾਵੇ ਸਾਰੇ ਸੀਵਰਮੈਨਾਂ ਨੂੰ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.